firozpur ਦੇ gurudwara saragarhi sahib ਦੇ ਵਿੱਚ ਇੱਕਠੇ ਹੋਏ ਸਿੱਖ ਆਗੂ ਸਿੱਖ ਜੱਥੇਬੰਦੀਆਂ ਨੇ ਕੀਤਾ ਰੋਸ ਪ੍ਰਦਰਸ਼ਨ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੇ ਵਿੱਚ ਹੋ ਰਹੇ ਘਾਣ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ, ਜਿੱਥੇ ਕਿ ਸਿੱਖ ਆਗੂਆਂ ਨੇ ਦਿੱਤਾ ਹੈ ਵੱਡਾ ਇਕੱਠ ਕਰਨ ਦਾ ਸੱਦਾ ਵੀ। firozpur ਦੇ ਵਿੱਚ ਸਿੱਖ ਆਗੂਆਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ।
ਕਿਸਾਨ ਜਥੇਬੰਦੀਆਂ ਨੁਮਾਇੰਦੇ ਵੀ ਆਏ, ਸਮਾਜ ਸੇਵਕ ਜਥੇਬੰਦੀਆਂ ਦੇ ਵੀ ਨੁਮਾਇੰਦੇ ਆਏ ਨੇ। ਅੱਜ ਦੀ ਵਿਚਾਰ ਚਰਚਾ ਜੋ ਕਿ ਪਿਛਲੇ ਦਿਨੀ 26 ਦਿਨਾਂ ਦੇ ਵਿੱਚ 3 ਜਥੇਦਾਰ ਸਾਹਿਬ ਬਦਲੇ ਗਏ ਸ਼੍ਰੋਮਣੀ ਕਮੇਟੀ ਵੱਲੋਂ, ਉਹਨਾਂ ਦੇ ਪ੍ਰਤੀ ਰੋਸ ਜ਼ਾਹਰ ਕਰਦਿਆਂ ਇਹ ਅੱਜ ਦੀ ਵਿਚਾਰ ਚਰਚਾ ਹੋਈ ਹੈ ਕਿ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਕਿਸੇ ਹੋਰ ਤਖਤ ਸਾਹਿਬ ਦਾ ਜਥੇਦਾਰ ਬਦਲਣਾ ਹੋਵੇ ਤਾਂ ਉਹਨੂੰ ਸ੍ਰੀ ਹਰਿਮੰਦਰ ਸਾਹਿਬ ਦਾ ਜਥੇਦਾਰ ਜਿਹੜਾ ਆ, ਜੋ ਗ੍ਰੰਥੀ ਹੈੱਡ ਗ੍ਰੰਥੀ ਸਾਹਿਬ ਨੇ, ਉਹਨਾਂ ਕੋਲ ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ, ਉਹ ਹੀ ਪਹਿਲੀ ਦਸਤਾਰ ਦਿੰਦੇ ਨੇ ਤੇ ਉਹ ਗ੍ਰੰਥੀ ਸਿੰਘ ਜਿਹੜਾ ਆ ਮੌਕੇ ਦਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ, ਉਹ ਦਸਤਾਰ ਭੇਟ ਕਰਦੇ ਨੇ। ਉਸ ਸ਼ਖਸ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੰਨਿਆ ਜਾਂਦਾ ਆ। ਉਹ ਤੋਂ ਬਾਅਦ ਦੇ ਵਿੱਚ ਜਿੰਨੀਆਂ ਸੰਪਰਦਾਇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਜਾਂ ਹੋਰ ਜਥੇਬੰਦੀਆਂ ਫਿਰ ਦਸਤਾਰਾਂ ਭੇਟ ਕਰਦੀਆਂ, ਪਹਿਲੀ ਦਸਤਾਰ। ਪਰ ਇੱਥੇ ਸਭ ਕੁਝ ਉਲਟ ਹੋਇਆ।
ਬਿਲਕੁਲ ਜੀ, ਇਹ firozpur ਜ਼ਿਲ੍ਹੇ ਦਾ ਇਕੱਠ ਸੀਗਾ ਤੇ firozpur ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੇ ਆਗੂ ਸਾਹਿਬਾਨ ਪਹੁੰਚੇ ਸੀਗੇ। ਜ਼ਿਲ੍ਹੇ ਦੇ ਜਿਹੜੇ ਆਗੂ ਸਾਹਿਬਾਨ ਆ, ਉਸ ਇਕੱਠ ਦੇ ਵਿੱਚ ਸਾਰਿਆਂ ਨੇ ਇੱਕ ਸਰਬਸੰਮਤੀ ਨਾਲ ਇਹ ਗੱਲ ਕਹੀ ਆ ਵੀ ਜਿਹੜੇ ਤਰੀਕੇ ਨਾਲ ਇਹ ਘਾਣ ਕਰਿਆ ਜਾ ਰਿਹਾ ਉਹ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਹੈਗਾ ਤੇ ਅੱਗੇ ਇਸ ਨੂੰ ਹੋਰ ਉਪਰਾਲਾ ਅੱਗੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨਾਲ ਹੋਰ ਜ਼ਿਲ੍ਹਿਆਂ ਤੱਕ ਇਹ ਉਪਰਾਲਾ ਲੈ ਕੇ ਜਾਇਆ ਜਾਊਗਾ।
ਸਮੁੱਚੇ ਪੰਥ ਦੇ ਸੇਵਾਦਾਰ ਆ, ਕਿਸੇ ਵਿਸ਼ੇਸ਼ ਜਥੇਬੰਦੀ ਨਹੀਂ, ਪਰ ਅੱਜ ਜਿਹੜਾ ਇਹ firozpur ਦੀ ਧਰਤੀ ਤੇ ਗੁਰਦੁਆਰਾ ਸਾਰਾਗੜ੍ਹੀ ਮਹਾਨ ਸ਼ਹੀਦਾਂ ਦਾ, 21 ਸ਼ਹੀਦਾਂ ਦਾ ਸਥਾਨ, ਇੱਥੇ ਅੱਜ ਜਿਹੜੇ ਪੰਥਕ ਹਾਲਾਤ ਬਣੇ ਆ, ਜਿਹੜੇ ਇੱਕ ਪਰਿਵਾਰ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਰ ਕਮੇਟੀ ਦੀ ਨਾਂ ਦੇ ਜਿਹੜੇ 11 ਮੈਂਬਰੀ ਉਹਨਾਂ ਦੇ ਗਲਤੀਆਂ ਕੀਤੀਆਂ, ਉਹਨਾਂ ਦੇ ਰੋਸ ਦੇ ਵਿੱਚ ਪੰਥ ਦੇ ਰੋਸ ਜਾਗਿਆ। ਉਹਦੇ ਸਬੰਧ ਵਿੱਚ ਸਾਰੀਆਂ ਜਥੇਬੰਦੀਆਂ ਸਿਆਸੀ, ਧਾਰਮਿਕ ਤੇ ਸਾਰੀਆਂ ਇਕੱਠੀਆਂ ਹੋਈਆਂ ਇਸ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਵੀ ਜਿਹੜਾ ਤਖਤ ਸਾਹਿਬ ਦਾ ਸਿਧਾਂਤ ਨੂੰ ਢਾਇਆ ਗਿਆ ਉਹਨੂੰ ਬਚਾਇਆ ਕਿਵੇਂ ਜਾਵੇ, ਇਸ ਸ਼੍ਰੋਮਣੀ ਕਮੇਟੀ ਜਿਹਨਾਂ ਨਰੈਣੂ ਮਹੰਤ ਦੀ ਰੂਹ ਜਿੰਨਾ ਜਾਗੀ ਤਾਂ ਉਹ ਕਿਵੇਂ ਯਾਦ ਕਰਾਇਆ ਜਾਵੇ, ਉਹਦੇ ਵਾਸਤੇ ਸਾਰੇ ਸਿਰ ਜੋੜ ਕੇ ਬੈਠੇ ਤੇ ਸਾਰਿਆਂ ਨੇ ਵਿਚਾਰਾਂ ਦਿੱਤੀਆਂ। ਅਗਲਾ ਪ੍ਰੋਗਰਾਮ ਇਹ ਹੋਇਆ ਕਿ ਪੰਥ ਦੇ ਏਕੇ ਵਾਸਤੇ ਇਸ ਪਰਿਵਾਰ ਨੇ ਜਿਹੜੀ ਏਡੀ ਵੱਡੀ ਗਲਤੀ ਬੱਜਰ ਕੁਰਹਿਤ ਕਰਤੀ ਆ, ਜਾਂ ਉਹ ਕੋਰ ਕਮੇਟੀ ਨੇ ਜਾਂ ਜਥੇਦਾਰਾਂ ਨੇ ਪੰਥ ਦੇ ਭਾਵਨਾ ਅਨੁਸਾਰ ਸਟੈਂਡ ਲਿਆ ਤੇ ਉਹਨਾਂ ਨੂੰ ਕਿਵੇਂ ਰਾਤੋਂ ਰਾਤ ਬਦਲਿਆ, ਤੇ ਉਦੋਂ ਵੱਡਾ ਸਿਧਾਂਤ ਗਲਤੀ ਤੇ ਗਲਤੀ, ਪਹਿਲਾਂ ਸਾਰੀਆਂ ਗਲਤੀਆਂ ਜਿਹੜੀਆਂ 2 ਦਸੰਬਰ ਨੂੰ ਖੜ੍ਹ ਕੇ ਉਸ ਪਰਿਵਾਰ ਨੇ ਮੰਨੀਆਂ ਵੀ ਅਸੀਂ 5 ਜਗ੍ਹਾ ਨੂੰ ਕੋਠੀ ਸੱਦ ਕੇ ਕੀਤਾ ਜਿਹੜਾ ਸਾਰਾ ਕੁਝ ਮਾਫੀ ਦਵਾਈ ਝੂਠੇ ਸੌਦੇ ਵਾਲੇ ਨੂੰ। ਉਸ ਤੋਂ ਬਾਅਦ ਜਿਹੜਾ 2 ਤਰੀਕ ਵਾਲੇ ਨੂੰ ਪੋਸਟਪੋਨ ਕਰਨ ਵਾਸਤੇ ਜਿਹੜਾ ਫਿਰ 7 ਤਰੀਕ ਨੂੰ ਜਥੇਦਾਰ ਹੀ ਲਾਹ ਦਿੱਤੇ ਗਏ, ਤੇ ਉਦੋਂ ਬਾਅਦ ਫਿਰ ਅਗਲੇ ਦਿਨ ਜਥੇਦਾਰ ਸਿਧਾਂਤਾਂ ਦੀਆਂ ਧੱਜੀਆਂ ਉਡਾਉਂਦਿਆਂ ਪੰਥ ਜਿਹਨੇ ਪ੍ਰਵਾਨ ਕਰਨਾ, ਜਿਹਨੇ ਦਸਤਾਰਾਂ ਦੇ ਕੇ ਉਹ ਪੰਥ ਤੋਂ ਚੋਰੀ ਜਥੇਦਾਰ ਰਾਤ ਨੂੰ ਮਹਾਨ ਤਖਤ ਦੀ ਸੇਵਾ ਦਿੱਤੀ ਗਈ ਉਹਨਾਂ ਨੂੰ।
ਅੱਜ ਗੁਰਦੁਆਰਾ ਸਾਹਿਬ ਸਾਰਾਗੜ੍ਹੀ ਜੋ ਇੱਥੇ firozpur ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਇਕੱਠ ਕੀਤਾ ਹੈ, ਔਰ ਇਹਦੇ ਵਿੱਚ ਜੋ ਵਿਚਾਰ ਵਟਾਂਦਰਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ ਕਿ sukhbir badal ਨੇ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਇਸੇ ਤਰ੍ਹਾਂ ਕੇਸਗੜ੍ਹ ਸਾਹਿਬ ਤੇ ਜਾਂ ਦਮਦਮਾ ਸਾਹਿਬ ਦੇ 26 ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਦੇ ਜਿਹੜੀ ਆ ਉਹ ਬਰਖਾਸਤੀ ਕੀਤੀ ਆ ਤੇ ਨਵੇਂ ਰੱਖੇ ਨੇ। ਔਰ ਜਿਹੜਾ ਇਹ ਨਵਾਂ ਜਥੇਦਾਰ ਜਦੋਂ ਕਿ ਇਹਦੇ ਉੱਥੇ ਰਸਮ ਅਦਾ ਕੀਤੀ ਗਈ ਆ ਤਾਂ ਮਤਲਬ ਕਿ ਇਹਨੂੰ ਸਿਰੋਪਾਉ ਦਿੱਤਾ ਗਿਆ, ਉਹ ਤਖਤ ਕੇਸਗੜ੍ਹ ਸਾਹਿਬ ਤੇ ਜਿਹੜੀ ਸੀ ਉਸ ਟਾਈਮ ਤੇ ਨਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਨਾ ਗ੍ਰੰਥ ਤੇ ਨਾ ਪੰਥ। ਇਸ ਕਰਕੇ ਇਹਨੇ ਇਹ ਮਰਜ਼ਾਦਾ ਦਾ ਬੜਾ ਘਾਣ ਕੀਤਾ, ਜਿਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਬੜਾ ਰੋਸ ਸੀ ਕਿ ਇਹ ਗਲਤ ਕੀਤਾ ਇਹਨੇ ਤੇ ਇਹਦੇ ਖਿਲਾਫ ਜਿਹੜਾ ਇਹ ਸਾਰਾ ਇੱਕ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ, ਜਜ਼ਬਾ ਹੈ ਵੀ ਇਹ ਸਾਡਾ।